ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੱਦੂ ਦਾ ਰਾਇਤਾ। ਉਹਦੇ ਲਈ ਇੱਕ ਕੱਦੂ ਲਵਾਂਗੇ, ਚੰਗੀ ਤਰ੍ਹਾਂ ਛਿੱਲ ਲਵਾਂਗੇ ਜੀ। ਇਹਦਾ ਬਿਲਕ ਚੰਗੀ ਤਰ੍ਹਾਂ ਲਾਹ ਦੇਵਾਂਗੇ ਕਿਉਂਕਿ ਕੜਵਾ ਲੱਗਦਾ ਜੇ ਬਿਲਕ ਰਹਿ ਜੇ। ਆਪਾਂ ਕੱਦੂ ਨੂੰ ਚੰਗੀ ਤਰ੍ਹਾਂ ਛਿੱਲ ਲਿਆ, ਹੁਣ ਆਪਾਂ ਇਹਦਾ ਕੱਦੂਕਸ ਕਰਾਂਗੇ। ਕੱਦੂ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲਾਂਗੇ। ਲਓ ਜੀ, ਆਪਾਂ ਕੱਦੂਕਸ ਕਰ ਲਿਆ ਸੀ ਕੱਦੂ। ਹੁਣ ਇਹਨੂੰ ਪਾਣੀ 'ਚ ਪਾਤਾ ਸਾਰੇ ਨੂੰ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਨਿਚੋੜ ਕੇ ਇਹਦਾ ਪਾਣੀ ਨਿਚੋੜ ਦਾਂਗੇ ਆਪਾਂ। ਲਓ ਜੀ, ਇੱਕ ਗੈਸ ਤੇ ਇੱਕ ਟੋਪੀਆ ਰੱਖਾਂਗੇ, ਉਹਦੇ ਵਿੱਚ ਪਾਵਾਂਗੇ ਕੱਦੂਕਸ ਕੀਤਾ ਹੋਇਆ ਕੱਦੂ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਗਲਾਸ ਪਾਣੀ। ਉੱਪਰੋਂ ਢੱਕ ਦੇਵਾਂਗੇ ਇਹਨੂੰ 10 ਮਿੰਟ ਲਈ, ਚੰਗੀ ਤਰ੍ਹਾਂ ਕੱਦੂ ਪੱਕ ਜਾਵੇ। ਲਓ ਜੀ, ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। 10 ਮਿੰਟ ਹੋ ਗਏ ਜੀ, ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਲਓ ਜੀ, ਆਪਣਾ ਬਣ ਕੇ ਤਿਆਰ ਆ ਕੱਦੂ। ਹੁਣ ਇਹਨੂੰ ਆਪਾਂ ਛਾਣ ਲਵਾਂਗੇ। ਲਓ ਜੀ, ਹੁਣ ਪਲੇਟ ਵਿੱਚ ਕੱਢ ਲਿਆ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਪੱਖੇ ਥੱਲੇ ਰੱਖਾਂਗੇ। ਲਓ ਜੀ, ਆਪਾਂ ਦਹੀਂ ਗ੍ਰਾਈਂਡ ਕਰ ਲਈ। ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਨਮਕ ਤੇ ਹਰੀ ਮਿਰਚ ਪਾਵਾਂਗੇ ਜੀ ਇਹਦੇ ਵਿੱਚ। ਆਹ ਪੀਸਿਆ ਹੋਇਆ ਪੁਦੀਨਾ ਪਾਵਾਂਗੇ ਜੀ ਇੱਕ ਚਮਚਾ। ਥੋੜ੍ਹਾ ਜਿਹਾ ਧਨੀਆ ਪਾਵਾਂਗੇ ਜੀ ਹਰਾ ਕੱਟਿਆ ਹੋਇਆ। ਤੇ ਇਹਦੇ ਵਿੱਚ ਅੱਧਾ ਚਮਚਾ ਕਾਲੀ ਮਿਰਚ ਪਾਵਾਂਗੇ ਜੀ, ਅੱਧਾ ਚਮਚ ਕਾਲੀ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਜੀ। ਲਓ ਜੀ, ਹੁਣ ਆਪਾਂ ਠੰਡਾ ਹੋ ਗਿਆ ਆਪਣਾ ਕੱਦੂ ਤੇ ਹੁਣ ਆਪਾਂ ਇਹਨੂੰ ਦਹੀਂ ਵਿੱਚ ਪਾ ਦਾਂਗੇ। ਕੱਦੂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਇਹਨੂੰ ਦਹੀਂ ਵਿੱਚ। ਲਓ ਜੀ, ਹੁਣ ਆਪਾਂ ਅੱਧਾ ਚਮਚਾ ਇਹਦੇ ਉੱਤੇ ਡੈਕੋਰੇਸ਼ਨ ਲਈ ਜੀਰਾ ਪਾ ਦਾਂਗੇ। ਤਵੇ ਤੇ ਭੁੰਨ ਲਿਆ ਸੀ ਮੈਂ। ਤੇ ਹੁਣ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਆਪਾਂ। ਇਹਦੇ ਉੱਤੇ ਥੋੜ੍ਹਾ ਜਿਹਾ ਹਰਾ ਧਨੀਆ ਪਾ ਦਾਂਗੇ ਕੱਟਿਆ ਹੋਇਆ ਤੇ ਦੋ ਤਿੰਨ ਪੁਦੀਨੇ ਦੇ ਪੱਤੇ ਰੱਖਾਂਗੇ ਆਪਾਂ। ਚਲੋ ਜੀ, ਆਪਣਾ ਰਾਇਤਾ ਬਣ ਕੇ ਤਿਆਰ ਆ ਕੱਦੂ ਦਾ। ਇਹ ਸਰੀਰ ਲਈ ਠੰਡਾ ਹੁੰਦਾ ਜੀ, ਬਹੁਤ ਟੇਸਟੀ ਬਣਦਾ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਜੀ।